ਕੇ ਲੈ ਗਿਆ ਮਰ ਗਈ, ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ।
ਉਹ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਉਹ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਮੁੰਡੇ ਧਰਮ ਨਾਲ ਰੜ ਕੇ ਦੇਖ ਕੇ ਉਹ ਮਰ ਗਏ ਮੋੜ ਤੇ ਖੜ ਗਈ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ, ਛੇੜਖਾਨੀਆਂ ਮਜਾਜਣ ਕਰਦੀ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ।
ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਵਾਲੇ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਵਾਲੇ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਮਰ ਜਾ ਹਾਣ ਦਾ ਗੱਭਰੂ ਕਾਲਜਾ ਕੱਢ ਕੇ ਲੈ ਗਿਆ ਮਰ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ।
ਹੋ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਉਹ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਮੁੰਡੇ ਧਰਮ ਨਾਲ ਰੜ ਕੇ ਦੇਖ ਕੇ ਐ ਮਰ ਗਏ ਮੋੜ ਤੇ ਖੜ ਗਈ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ, ਛੇੜਖਾਨੀਆਂ ਮਜਾਜਣ ਕਰਦੀ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ।
ਬਹਿ ਗਈ ਹੱਥ ਮੈਂ ਸੀਨੇ ਦੇ ਉੱਤੇ ਧਰ ਕੇ ਨੀ, ਭੁੱਖ ਲੱਗੀ ਉਹਦੇ ਦਰਸ਼ਨ ਕਰਕੇ ਨੀ। ਬਹਿ ਗਈ ਹੱਥ ਮੈਂ ਸੀਨੇ ਦੇ ਉੱਤੇ ਧਰ ਕੇ ਨੀ, ਭੁੱਖ ਲੱਗੀ ਉਹਦੇ ਦਰਸ਼ਨ ਕਰਕੇ ਨੀ। ਅਰੇ ਲੁੱਟ ਲਈ ਹੜਾ ਨੀ, ਮੈਂ ਤਾਂ ਪੁੱਟ ਲਈ ਹਾਨਣਾ, ਮੈਂ ਨਾਲ ਉਸ ਦੇ ਪੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ।
ਬਾਹਾਂ ਗੋਰੀਆਂ ਕਿਸੇ ਦੇ ਗਲ ਪਾਉਣ ਨੂੰ ਫਿਰੇ, ਤੇ ਚਮਚ ਮੁੰਡੇ ਗੱਭਰੂ ਨੂੰ ਲਾਉਣ ਨੂੰ ਫਿਰੇ, ਐ ਲਾਉਣ ਨੂੰ ਫਿਰੇ। ਉਹ ਮਿੱਤਰੋ ਕਸੇ ਹੋਏ ਛਿੱਤਰੋ ਬੇਲੀਓ, ਅੱਜ ਨਾ ਦੱਸੇ ਇਹ ਟਲਦੀ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ, ਛੇੜਖਾਨੀਆਂ ਮਜਾਜਣ ਕਰਦੀ। ਐ ਸੁੱਕੀ ਨਾ ਮੁੰਡੇ ਹੋ ਜਾਣਦੇ ਹੋ।
ਜਿਹੜਾ ਹਸੂ ਹਸੂ ਕਰੇ ਉਹਦਾ ਨਾਂ ਪੁੱਛ ਲਾ, ਉਹਦੇ ਬਾਹਾਂ ਦੇ ਕਲਾਵੇ ਵਿੱਚ ਮੈਂ ਕੁੱਟ ਲਾ। ਜਿਹੜਾ ਹਸੂ ਹਸੂ ਕਰੇ ਉਹਦਾ ਨਾਂ ਪੁੱਛ ਲਾ, ਉਹਨੂੰ ਬਾਹਾਂ ਦੇ ਕਲਾਵੇ ਵਿੱਚ ਮੈਂ ਕੁੱਟ ਲਾ। ਸੁੱਖ ਸੁੱਖ ਨੂੰ ਉਸ ਤੋਂ ਪੁੱਛ ਲੂ ਹਾਨਣੋ, ਮੈਂ ਨਾਲ ਉਸ ਦੇ ਪੜਦੀ। ਖੜ ਜੋ ਨੀ ਮੇਰੇ ਹਾਣ ਦੀ ਓ ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦੀ ਓ ਮੇਰੀ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦੀ ਓ।
ਫੜ ਹੌਲੀ ਹੀ ਵੀਣੀ ਨੂੰ ਮਰੋੜ ਦਿਓ, ਬੰਗੇ ਸੁੱਚੀਆਂ ਝੜੀਆਂ ਅੱਜ ਤੋੜ ਦਿਓ, ਆਏ ਤੋੜ ਦਿਓ। ਅੱਖ ਰੱਖ ਲੋ ਬੋਚ ਕੇ ਚੱਕ ਲੋ ਬੇਲੀਓ, ਫਿਰ ਚਮਕੀਲੇ ਹੋ ਮਾਰਦੀ। ਸੁੱਕੀ ਨਾ ਮੁੰਡੇ ਹੋ ਜਾਣ ਦਿਓ, ਛੇੜਖਾਨੀਆਂ ਮੈਂ ਜਾਜਣ ਕਰਦੀ। ਐ ਸੁੱਕੀ ਨਾ ਮੁੰਡੇ ਹੋ ਜਾਣ ਦਿਓ, ਛੇੜ
ਮੇਰੀ ਗੱਭਰੂ ਨਾਲ ਅੱਖ ਲੜ ਗਈ,
ਸੁੱਕੀ ਨਾ ਮੁੰਡੇ ਹੋ ਜਾਣ ਦਿਓ,
ਮੇਰੀ ਗੱਭਰੂ ਨਾਲ ਅੱਖ ਲੜ ਗਈ।
ਐ ਸੁੱਕੀ ਨਾ ਮੁੰਡੇ ਹੋ ਜਾਣ ਦਿਓ।
ਖੜ
ਹਾਂਜੀ, ਲੈ ਮੁੰਡੇ ਬੜਾ ਤੇਜ਼ ਨਾ ਕਰਿਆ ਕਰੋ, ਸਮਝ ਲਫ਼ਜ਼ ਸਮਝ ਆਉਣੇ ਚਾਹੀਦੇ। ਹਾਂਜੀ, ਆਓ ਜੀ। ਬੇਦੌਰਾ ਮਨ ਮਤਿਆ ਚੋਬਰਾ ਪਾਕ ਇਸ਼ਕ ਦੀ ਬਾਤ। ਹਾਂ ਨਹੀਂ
ਕੁੜਤੀ ਸੱਤ ਰੰਗ ਦੀ ਫਰਮਾਇਸ਼ ਜੀ। ਹਾਂਜੀ, ਸੌਰੀ, ਚੇਂਜ ਕਰਨਾ ਪਿਆ Song। ਕੁੜਤੀ ਸੱਤ ਰੰਗ ਦੀ।
ਨਹੀਂ ਬਾਈ ਜੀ, ਨਹੀਂ, ਇੰਨਾ ਤੇਜ਼ ਨਹੀਂ ਹੈਗਾ ਇਹ। ਉਹ ਕੁੜਤੀ ਸੱਤ ਰੰਗ ਦੀ ਵਿੱਚ ਘੁੱਗੀਆਂ ਬਟਾਰਾ ਪਾਈਆਂ।
ਕੁੜਤੀ ਸੱਤ ਰੰਗ ਦੀ ਵੇ ਵਿੱਚ ਘੁੱਗੀਆਂ ਗਟਾਰਾਂ ਪਾਈਆਂ।
ਉਹ ਬੈਲੀਆਂ ਨੇ ਬਹਿਲ ਕੱਢ, ਉਹ ਬੈਲੀਆਂ ਨੇ ਬਹਿਲ ਛੱਡ ਤੇ, ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਮੈਂ ਸ਼ੌਕ ਪੂਰਾ ਕਰਾਂ ਮਿੱਤਰਾ, ਤੈਨੂੰ ਘਾਸ ਤੋਂ ਕਚੀਚੀਆਂ ਆਈਆਂ।
ਕੱਚਾ ਕਾੜ ਕੇ ਗੋਰੇ ਹਿੱਕ ਤੇ ਬਣਾਈਆਂ ਆਈਆਂ।
ਘਰ ਮੇਰੇ ਮਾਪਿਆਂ ਨੇ ਸੱਤ ਰੱਖੀਆਂ ਵਲੈਤਣ ਗਾਈਆਂ।
ਨੀ ਉਹ ਮੁੰਡਾ ਕਿਹੜੇ ਪਿੰਡ ਦਾ ਜੀ ਤੇ ਚੂੜੀਆਂ ਤੇ ਗੱਲ ਚੜਵਾਈਆਂ।
ਪੱਟੀਆਂ ਲਫੰਗਿਆਂ ਨੇ ਬੇਬਖਤਾਂ ਬਰਾਂ ਦੀਆਂ ਜਾਈਆਂ। ਪੱਟੀਆਂ ਲਫੰਗਿਆਂ ਨੇ ਬੇਬਖਤਾਂ ਬਰਾਂ ਦੀਆਂ ਜਾਈਆਂ।
ਲੁੱਟ ਲੁੱਟ ਖਾ ਲੈਣਗੇ ਤੈਨੂੰ ਦੇ ਕੇ ਬਗਾਨੇ ਪੁੱਤ ਝਾਸੇ।
ਦੂਜੇ ਨਹੀਂ ਰਹਿੰਦੇ ਮਿੱਤਰਾ ਕਦੇ ਚਿੱਟਿਆਂ ਦੰਦਾਂ ਦੇ ਹਾਸੇ।
ਉਹ ਮੁੰਡਿਆਂ 'ਚ ਡਾਂਗ ਚੱਲ ਪਈ, ਤਿੱਖੇ ਕਰਦੇ ਜਵਾਨ ਗੰਡਾਸੇ।
ਫਸ ਗਈ ਮੈਂ ਮੁੰਡਿਆ ਹੁਣ ਜਾਵਾਂ ਕਿਹੜੇ ਪਾਸੇ।
ਰੰਝ ਕੇ ਕੰਨ ਪਾੜ ਕੇ ਵੇ ਦਰ ਤੇ ਭੰਨਣਗੇ ਕਾਸੇ।
ਮੈਂ ਵਿਆਹ ਕਰਵਾ ਲੂੰਗੀ ਪਿੱਛੋਂ ਰਹਿਣਗੇ ਭੁਗਤਦੇ ਮਾਪੇ।
ਅੱਖ ਨਾਲ ਗੱਲ ਕਰ ਗਈ ਗੋਰੀ ਠੋਡੀ ਨਾਲ ਭੋਰ ਗਈ ਪਤਾਸੇ। ਅੱਖ ਨਾਲ ਗੱਲ ਕਰ ਗਈ ਗੋਰੀ ਠੋਡੀ ਨਾਲ ਭੋਰ ਗਈ ਪਤਾਸੇ।
ਮੈਂ ਵਿਆਹ ਕਰਵਾਉਣਾ ਸੀ ਕੋਈ ਗੱਭਰੂ ਪਸੰਦ ਨਾ ਮੇਰੇ।
ਸਹੁਰਿਆਂ ਦੇ ਤੂੰ ਤੁਰ ਗਈ, ਪਿੱਛੇ ਯਾਰ ਰੋਣਗੇ ਤੇਰੇ।
ਮੈਂ ਕਿਹਨੂੰ ਕਿਹਨੂੰ ਫਿਰਾਂ ਵੱਢਦੀ, ਗੋਰੇ ਰੰਗ ਦੇ ਨੇ ਗਾਹਕ ਬਥੇਰੇ।
ਮਿੱਤਰਾਂ ਨੂੰ ਖੁਸ਼ ਕਰਦੇ ਤੇਰੇ ਪਾਰ ਹੋਣਗੇ ਬੇੜੇ।
ਮਾਪੇ ਮੇਰੇ ਵਰ ਲੱਭਦੇ ਤਾਈ ਮਾਰਦੀ ਵਿਚੋਲਣ ਗੇੜੇ।
ਹੋ ਰੱਬ ਜਾਣੇ ਕਿਹੜਾ ਭਰੂਗਾ ਤੈਨੂੰ ਲੈ ਜੂਗਾ ਭੁਲਾ ਕੇ ਫੇਰੇ।
ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੂੰ ਨੇੜੇ। ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੂੰ ਨੇੜੇ। ਪਿੰਡ ਸੁੰਨਾ ਸਾਨ ਹੋ ਜੂਗਾ।
ਪਿੰਡ ਸੁਣ ਸੁਰ ਹੋਏਗਾ ਨਹੀਂ ਤੂੰ ਤੁਰ ਗਈ ਮੁਟਿਆਰੇ।
ਚੇਤੇ ਕਰ ਨਖਰੋ ਨੂੰ ਕਈ ਰੋਣਗੇ ਸ਼ੌਕੀਨ ਵਿਚਾਰੇ।
ਜਿਹਨੇ ਤੇਰਾ ਰੂਪ ਮੰਨਣਾ ਹੈ ਉਹ ਵੀ ਸੁਰਗਾਂ ਦੇ ਲੈ ਗਿਆ ਨਜ਼ਾਰੇ।
ਮੈਂ ਮਾਪਿਆਂ ਦੇ ਘਰ ਮਿੱਤਰਾ ਦਿਨ ਤੀਆਂ ਦੇ ਵਾਂਗ ਸੀ ਗੁਜ਼ਾਰੇ।
ਤੇਰੇ ਪਿੱਛੇ ਲੱਗ ਵਹਿਰ ਨੇ ਮੁੰਡੇ ਪਿੰਡ ਦੇ ਕੀ ਫਿਰਨ ਕੁਆਰੇ।
ਗੱਭਰੂ ਨਾ ਹਲ ਜੋੜਦੇ ਨਿਤ ਝਾਕਾ ਲੈਣ ਦੇ ਮਾਰੇ।
ਪਾਣੀ ਤੇਰੀ ਗਰਬੀ ਦਾ ਮਿੱਠਾ ਸ਼ਰਬਤ ਵਰਗਾ ਨਾਰੇ। ਪਾਣੀ ਤੇਰੀ ਗੜਵੀ ਦਾ ਮਿੱਠਾ ਸ਼ਰਬਤ ਵਰਗਾ ਨਾਰੇ।
ਪਿੰਡ ਵਿੱਚ ਹੁੰਦੀ ਚਰਚਾ ਕਾਹਦੀ ਹੋਣੀ ਵੈਰੀਆ ਵਰਤੀ।
ਯਾਰਾਂ ਦੇ ਤੂੰ ਲੱਡੂ ਮੋੜ ਕੇ ਸਾਰੇ ਪਿੰਡ ਵਿੱਚ ਹਾਨੀ ਕਰਤੀ।
ਤੇਰੇ ਨਾਲੋਂ ਬਾਣੀਆ ਚੰਗਾ ਜਿਹੜਾ ਖੋਏ ਦਿਖਵਾਉਂਦਾ ਬਰਫੀ।
ਉਹ ਵੱਟ ਕੇ ਖਵਾਉ ਪਿੰਨੀਆਂ ਕਿਹੜੀ ਗੱਲ ਤੋਂ ਫਿਰੇ ਤੂੰ ਹਰਖੀ।
ਥਲ ਚਮਕੀਲੇ ਨੇ ਮੈਂ ਮਾੜੀ ਚੰਗੀ ਨਾ ਪਰਖੀ।
ਧੰਜਣਾ ਤੂੰ ਕੱਤਦੀ ਸੋਹਣੇ ਯਾਰਾਂ ਨੂੰ ਗੂੰਜਦੀ ਚਰਖੀ।
ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ। ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ।
ਇਹਦੇ ਨਾਲ ਹੀ ਅਗਲਾ ਗੀਤ 15 ਕੁ ਮਿੰਟ ਸੀ ਤੁਹਾਡੀ ਸੇਵਾ ਚ ਹਾਜ਼ਰੀ ਦੇ। ਆਓ ਜੀ।
ਬਣਾ ਕੇ ਛੱਡੇ।
ਹੈਲੋ। ਸੱਥ ਵਿੱਚ ਰੋਜ਼ ਗੰਡਾਸੀ ਖੜਕੇ,
ਹਾਂ ਖੜਕੇ। ਅੱਛਾ ਅੱਛਾ, ਆਓ।
ਹਾਂ, ਸੱਥ ਵਿੱਚ ਰੋਜ਼ ਗੰਡਾਸੀ ਖੜਕੇ,
ਨੀ ਵੈਲੀ ਪੁੱਤ ਸਰਦਾਰਾਂ ਦੇ,
ਸੱਥ ਵਿੱਚ ਰੋਜ਼ ਗੰਡਾਸੀ ਖੜਕੇ,
ਵੈਲੀ ਪੁੱਤ ਸਰਦਾਰਾਂ ਦੇ,
ਗੱਭਰੂ ਮਰਦੇ ਨਿਤ ਲੜ ਲੜ ਕੇ,
ਦੇਖ ਲੈ ਜਿਗਰੇ ਯਾਰਾਂ ਦੇ,
ਗੱਭਰੂ ਮਰਦੇ ਨਿਤ ਲੜ ਲੜ ਕੇ।
ਦੇਖ ਲੈ ਜਿਗਰੇ ਯਾਰਾਂ ਦੇ।
ਆ ਕਿਨੂੰ ਲੈ ਕੇ ਪੁਲਸੀਏ ਫੜ ਕੇ, ਨੀ ਮੇਰਾ ਨਰਮ ਕਾਲਜਾ, ਨੀ ਮੇਰਾ ਨਰਮ ਕਾਲਜਾ ਧੜਕੇ ਸੱਟਣਗੇ ਪੋਰੀ ਪੋਰੀ ਜੋ। ਪੁੱਤ ਬਣਾ ਕੇ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਰੀ ਨੂੰ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਰੀ ਨੂੰ।
ਬੱਲੇ ਉਹ ਦਿਨ ਠੇਕੇ ਰਾਤ ਨੂੰ ਉਠਾਣੇ,
ਪੈਣਗੇ ਮੁੱਲ ਕਰਤੂਤਾਂ ਦੇ,
ਹਾਏ ਨੀ ਦਿਨ ਠੇਕੇ ਰਾਤ ਨੂੰ ਉਠਾਣੇ,
ਪੈਣਗੇ ਮੁੱਲ ਕਰਤੂਤਾਂ ਦੇ,
ਇਹ ਗੱਲ ਬਿਰਲਾ ਵਾਂਝਾ ਜਾਣੇ,
ਹੁੰਦੇ ਸਿੰਗ ਨਾ ਊਤਾਂ ਦੇ,
ਇਹ ਗੱਲ ਬਿਰਲਾ ਵਾਂਝਾ ਜਾਣੇ।
ਹੁੰਦੇ ਸਿੰਗ ਨਾ ਊਤਾਂ ਦੇ।
ਉਹ ਬੈਲੀ ਰਹਿੰਦੇ ਵਹਿਲ ਕਮਾਉਂਦੇ, ਦੇਖ ਲੈ ਘਟਨਾ ਹਾਨਣੇ, ਹੈ ਘੱਟ ਰਕਦੇ ਕਹੋਦੇ ਪਤਾ ਨੀ ਤੇੜ ਲੰਗੋਟੀ ਦਾ। ਉਹ ਦੇਖ ਰਗੜ ਕੇ, ਐ ਦੇਖ ਰਗੜ ਕੇ ਰੱਖਤਾ ਨਹੀਂ ਅੱਜ ਵੈਲੀ ਝੋਟੀ ਦਾ, ਦੇਖ ਰਗੜ ਕੇ ਰੱਖਤਾ ਨਹੀਂ ਅੱਜ ਵੈਲੀ ਝੋਟੀ ਦਾ।
ਹੱਥ ਵਿੱਚ ਰੋਜ਼ ਗੰਡਾਸੀ ਖੜਕੇ,
ਉਹ ਵੈਲੀ ਪੁੱਤ ਸਰਦਾਰਾਂ ਦੇ,
ਗੱਭਰੂ ਮਰਦੇ ਨਿਤ ਲੜ ਲੜ ਕੇ,
ਦੇਖ ਲੈ ਜਿਗਰੇ ਯਾਰਾਂ ਦੇ,
ਗੱਭਰੂ ਮਰਦੇ ਨਿਤ ਲੜ ਲੜ ਕੇ।
ਦੇਖ ਲੈ ਜਿਗਰੇ ਯਾਰਾਂ ਦੇ।
ਆ ਕਿਨੂੰ ਲੈ ਕੇ ਪੁਲਸੀਏ ਫੜ ਕੇ, ਨੀ ਮੇਰਾ ਨਰਮ ਕਾਲਜਾ, ਨੀ ਮੇਰਾ ਨਰਮ ਕਾਲਜਾ ਧੜਕੇ ਸੱਟਣਗੇ ਪੋਰੀ ਪੋਰੀ ਜੋ। ਪੁੱਤ ਬਣਾ ਕੇ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਰੀ ਨੂੰ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਰੀ ਨੂੰ।
ਉਹ ਦਿਨ ਠੇਕੇ ਰਾਤ ਨੂੰ ਉਠਾਣੇ,
ਪੈਣਗੇ ਮੁੱਲ ਕਰਤੂਤਾਂ ਦੇ,
ਹਾਏ ਨੀ ਦਿਨ ਠੇਕੇ ਰਾਤ ਨੂੰ ਉਠਾਣੇ,
ਪੈਣਗੇ ਮੁੱਲ ਕਰਤੂਤਾਂ ਦੇ,
ਇਹ ਗੱਲ ਵਿਰਲਾ ਵਾਂਝਾ ਜਾਣੇ,
ਹੁੰਦੇ ਸਿੰਗ ਨਾ ਊਤਾਂ ਦੇ,
ਇਹ ਗੱਲ ਵਿਰਲਾ ਵਾਂਝਾ ਜਾਣੇ।
ਹੁੰਦੇ ਸਿੰਗ ਨਾ ਊਤਾਂ ਦੇ।
ਉਹ ਬੈਲੀ ਰਹਿੰਦੇ ਵਹਿਲ ਕਮਾਉਂਦੇ, ਦੇਖ ਲੈ ਘਟਨਾ ਹਾਨਣੇ, ਘਟਨਾ ਕਦੇ ਕਹਾਉਂਦੇ ਪਤਾ ਨਹੀਂ ਤੇੜ ਲੰਗੋਟੀ ਦਾ। ਦੇਖ ਰਗੜ ਕੇ, ਓ ਦੇਖ ਰਗੜ ਕੇ ਰੱਖਤਾ ਨਹੀਂ ਅੱਜ ਵੈਲੀ ਝੋਟੀ ਦਾ, ਦੇਖ ਰਗੜ ਕੇ ਰੱਖਤਾ ਨਹੀਂ ਅੱਜ ਵੈਲੀ ਝੋਟੀ ਦਾ।
ਹੁਣ ਕੁੱਟ ਕੁੱਟ ਪਾਉਣਗੇ ਮੋਛੇ, ਨਾਨੀ ਚੇਤੇ ਆਊਗੀ।
ਅੱਛਾ।
ਹੁਣ ਕੁੱਟ ਕੁੱਟ ਪਾਉਣਗੇ ਮੋਛੇ, ਨਾਨੀ ਚੇਤੇ ਆਊਗੀ। ਫਿਰ ਤੱਕਲੇ ਵਰਗਾ ਹੋ ਜੂ, ਸੁਰਤ ਸੰਭਾਲੀ ਜਾਊਗੀ। ਫਿਰ ਤੱਕਲੇ ਵਰਗਾ ਹੋ ਜੂ, ਸੁਰਤ ਸੰਭਾਲੀ ਜਾਊਗੀ। ਫਿਰ ਤੇ ਅੱਤ ਕੋੜੀ ਸੀ ਚੱਕੀ, ਹੁਣ ਨਾ ਜਾਂਦੀ ਟੋਟਣ ਚੱਕੀ, ਪੁੱਛੋ ਫੜ ਲਿਆ ਤੋਰੀ ਨੂੰ। ਪੁੱਤ ਬਣਾ ਕੇ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਰੀ ਨੂੰ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਰੀ ਨੂੰ।
ਉਹ ਪਹਿਲਾਂ ਪੋਏ ਵੇਚ ਕੇ ਸਾਰੀ ਦੀ ਸਾਰੀ ਖਾ ਲਈ ਐ, ਪਹਿਲਾਂ ਪੋਏ ਵੇਚ ਕੇ ਸਾਰੀ ਦੀ ਸਾਰੀ ਖਾ ਲਈ ਐ, ਹੁਣ ਪੱਕੀ ਨਹਿਰ ਤੇ ਚਾਹ ਦੀ ਹੱਟੀ ਪਾ ਲਈ ਆ, ਹੁਣ ਪੱਕੀ ਨਹਿਰ ਤੇ ਚਾਹ ਦੀ ਹੱਟੀ ਪਾ ਲਈ ਆ। ਹੁਣ ਮੱਖੀਆਂ ਫਿਰਨ ਅਣਾਉਂਦੇ, ਨਾਲੇ ਤੇਲ ਪੱਟਾਂ ਨੂੰ, ਉਹ ਨਾਲੇ ਤੇਲ ਪੱਟਾਂ ਨੂੰ ਲਾਉਂਦੇ ਨਸ਼ਾ ਦੀਵਾਨੀ ਕੋਟੀ ਦਾ। ਦੇਖ ਰਗੜ ਕੇ, ਉਹ ਦੇਖ ਰਗੜ ਕੇ ਰੱਖਦਾ ਨੀ ਅੱਜ ਵੈਲੀ ਝੋਟੀ ਦਾ, ਦੇਖ ਰਗੜ ਕੇ ਰੱਖਦਾ ਨੀ ਅੱਜ ਵੈਲੀ ਝੋਟੀ ਦਾ।
ਸਭ ਪਿਓ ਦਾਦੇ ਦੀ ਖੱਟੀ ਖੂਹ ਵਿੱਚ ਪਾ ਬੈਠੇ, ਨਸ਼ਿਆਂ ਦੇ ਦਾਤੇ ਭਾਂਡੇ ਟਿੰਡੇ ਲਾ ਬੈਠੇ, ਨਸ਼ਿਆਂ ਦੇ ਦਾਤੇ ਭਾਂਡੇ ਟਿੰਡੇ ਲਾ ਬੈਠੇ। ਵੇ ਜਿੰਦ ਨਸ਼ਿਆਂ ਦੇ ਵਿੱਚ।